ਨੈਣ ਮਮੋਲੇ ਛਲਕ ਜਾਣਗੇ ਵੇਖੀਂ ਓਏ, ਐਵੇਂ ਹਰ ਥਾਂ ਤੂੰ ਨਾ ਜੀਭ ਹਿਲਾਇਆ ਕਰ। ਜਿਸ ਦੇ ਘਰ ਦਾ ਹਾਲੇ ਆਟਾ ਮੁੱਕਿਆ ਏ, ਮਦਦ ਕਰੀਂ ਪਰ ਐਵੇਂ ਨਾ ਫਿਲਮਾਇਆ ਕਰ। ਹੱਥਾਂ ਦੇ ਕਸ਼ਕੋਲ ਜਿਨ੍ਹਾਂ ਦੇ ਖਾਲੀ ਨੇ, ਹੱਥੋਂ ਦਿੱਤੀਆਂ ਚੀਜ਼ਾਂ ਨਾ ਰਖਵਾਇਆ ਕਰ। ਕੀ ਹੋਇਆ ਜੇ ਵੰਡ ਖਾ ਲਿਆ ਭਾਈਆਂ ਨੇ, ਕੀ ਹੋਇਆ ਜੇ ਵੰਡ ਖਾ ਲਿਆ ਭਾਈਆਂ ਨੇ, ਸੱਜਣਾ ਐਵੇਂ ਜਾ ਕੇ ਨਾ ਜਣਵਾਇਆ ਕਰ। ਤੇਰੇ ਵਰਗੇ, ਤੇਰੇ ਵਰਗੇ ਤੇਥੋਂ ਪਿੱਛੇ ਰਹਿ ਗਏ ਨੇ, ਕੋਲ ਉਹਨਾਂ ਦੇ ਜਾ ਕੇ ਸੀਨੇ ਲਾਇਆ ਕਰ। ਮਨਪ੍ਰੀਤ ਇਸ ਦਿਲ ਵਿੱਚ ਹਉਮੈ ਆਵੇ ਜੇ, ਮਨਪ੍ਰੀਤ ਇਸ ਦਿਲ ਵਿੱਚ ਹਉਮੈ ਆਵੇ ਜੇ, ਡੂੰਘਾ ਪੁੱਟ ਕੇ ਟੋਇਆ ਵਿੱਚ ਦਫਨਾਇਆ ਕਰ। ਸਫਲ ਹੁੰਦੀ ਏ ਕਰਨੀ ਸੇਵ ਗਰੀਬਾਂ ਦੀ, ਸਫਲ ਹੁੰਦੀ ਏ ਕਰਨੀ ਸੇਵ ਗਰੀਬਾਂ ਦੀ, ਮਿਹਰਬਾਨੀ ਏ ਕੈਮਰਾ ਰੱਖ ਕੇ ਆਇਆ ਕਰ, ਮਿਹਰਬਾਨੀ ਏ ਕੈਮਰਾ ਰੱਖ ਕੇ ਆਇਆ ਕਰ।